ਤੇ ਕੱਟੀ ਵੀ ਮਗਰ ਇਹੋ ਜਿਹੀ ਪਾਈ ਆ।
ਨੀਲੀ ਦੀ ਕੱਟੀ।
ਵਾਹ ਵਾਹ, ਕਿਆ ਬਾਤਾਂ ਹੈ, ਡਬਲ ਫਾਇਦਾ ਆ ਗਿਆ ਨਾ।
ਹਾਂਜੀ, ਹਾਂਜੀ।
ਕੱਟ ਸੱਜਣੋ ਕੱਟੀ ਦੇ ਵੀ ਆ ਗਿਆ ਸੱਜੇ ਹੱਥ ਤੇ ਮੈਂਹ ਦੇ ਖੱਬੇ ਹੱਥ ਆ ਨਾ ਕੱਟ।
ਹਾਂਜੀ।
ਚਲੋ ਤੋਰੀਂ ਬਈ। ਦੁੱਧ 8 ਕਿਲੋ ਸੱਜਣੋ, ਝੋਟੀ ਚੰਗੀ ਆ। ਇੱਕ ਮੀਨ ਠਾਂ ਤੇ ਇੱਕ ਕੁੰਡਾ ਸੱਜਣੋ। ਤੇ ਮੈਂਹ ਚੰਗੀ ਆ, ਕੱਟ ਖੱਬੇ ਬੰਨੇ ਆ ਗਿਆ ਤੇ ਕੱਟੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਕਿੱਦਾਂ, ਠੀਕ ਜੇ?
ਹਾਂਜੀ, ਵਧੀਆ, ਠੀਕ ਠਾਕ।
ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ, ਹਾਂਜੀ।
ਤੇ ਟਾਈਮ ਤੇ ਦਿੱਤਾ ਪਾ, ਹਾਂਜੀ। ਪਰ ਪੀਸ ਹੀ ਕੱਢ ਕੱਢ ਕੇ ਲਿਆਂਦੇ।
ਹਾਂਜੀ, ਹਾਂਜੀ।
ਹੈਂ?
ਹਾਂਜੀ, ਕਿਰਪਾ।
ਜਿਵੇਂ ਕਹਿ ਦਿੰਦੇ ਚੁਣ ਚੁਣ ਕੇ।
ਹਾਂਜੀ, ਹਾਂਜੀ।
ਠੀਕ ਹੈ। ਐਡਰੈਸ ਕਰੀਏ ਬਾਈ ਜੀ ਨੋਟ ਇੱਕ ਵਾਰ।
ਐਡਰੈਸ ਆਪਣਾ ਦੂਲ 9, ਮਸਤਗੜ੍ਹ ਲਾਗੇ।
ਹਾਂ, ਬਿਲਕੁਲ ਉੱਤੇ।
ਹਾਂਜੀ, ਖੇਮਕਰਨ ਦੇ ਨੇੜੇ, 5 ਕਿਲੋਮੀਟਰ ਇੱਥੋਂ ਖੇਮਕਰਨ ਹੈ।
ਠੀਕ ਆ।
ਹਾਂਜੀ, ਤੇ ਜ਼ਿਲ੍ਹਾ ਹੈਗਾ ਤਰਨਤਾਰਨ ਸਾਹਿਬ, ਬਲਾਕ ਵਲਟੋਹਾ।
ਠੀਕ ਹੈ।
ਤੇ ਤਹਿਸੀਲ ਪੱਟੀ।
Mobile number?
9815769032।
ਠੀਕ ਹੈ। ਸ਼ੁਰੂਆਤ ਬੂਰੀ ਨੀਲੀ ਤੋਂ ਕਰੀਏ ਨਾ?
ਹਾਂਜੀ, ਹਾਂਜੀ, ਬੂਰੀ।
ਕਿੰਨੇ ਕੁ ਦਿਨ ਰਹਿ ਗਏ ਬਾਈ, ਦੱਸਿਆ ਨਾ?
ਇਹ ਤਾਂ 8 ਤੋਂ 10 ਦਿਨ ਲਊਗੀ।
10 ਦਿਨ ਬਾਕੀ ਰਹਿ ਗਏ।
ਹਾਂਜੀ, ਹਾਂਜੀ।
ਵਾਹ, ਤੇ ਕਿੰਨਾ ਕੁ ਮਾਲਕਾਂ ਨੇ ਕੋਈ ਰਿਕਾਰਡ?
ਰਿਕਾਰਡ ਤਾਂ ਹੈਗਾ ਜੀ 12 ਜੀ, 12 ਲੀਟਰ ਨੂੰ ਦੱਸਿਆ।
ਠੀਕ ਹੈ, 12 ਕਿਲੋ ਪਹਿਲਣ ਨੇ?
ਹਾਂਜੀ, ਪਹਿਲਣ ਨੇ। ਨਹੀਂ, ਦੂਜੇ ਸੂਏ।
ਦੂਜੇ?
ਹਾਂਜੀ, ਪਹਿਲਣ ਨੇ ਕੱਢਿਆ ਤੇ ਦੂਜੇ ਸੂਏ ਹੁਣ ਸੂਣਾ।
ਹਾਂ ਹਾਂ, ਉਹੀ ਹੀ, ਪਹਿਲਣ ਨੇ 12 ਕਿਲੋ ਕੱਢਿਆ ਤੇ ਦੂਜੇ ਸੂਏ ਸੂਣਾ। ਤੇ ਖੋਲ੍ਹ ਕੇ ਤੋਰਾ ਚੈੱਕ ਕਰਾਈਏ ਬਾਈ। ਦੂਸਰਾ ਸੂਆ ਸੱਜਣੋ, ਬਿਲਕੁਲ ਤਿਆਰੀ ਤੇ ਆ।
ਹਾਂਜੀ, ਹਾਂਜੀ।
10 ਕੁ ਦਿਨ ਦਾ ਸਮਾਂ, ਝੋਟੀ ਸੋਹਣੀ ਆ, ਕਿੰਗਰੇ ਵਾਲਾ ਸਿੰਗ ਲੱਗਾ ਤੇ ਤਿਲਾਂ ਵਾਲੀ ਬੂਰੀ ਆ ਗਈ। ਠੀਕ ਆ ਜੀ। ਇੱਕ ਮੇਰਾ ਵੀਰ ਕਮੈਂਟਾਂ ਦੇ ਵਿੱਚ ਆਂਹਦਾ ਤਿਲਾਂ ਵਾਲੀ ਕੀ ਹੁੰਦੀ ਆ? ਇਹ ਇੱਕ ਰੱਤੀ ਬੂਰੀ ਹੁੰਦੀ ਆ, ਇੱਕ ਤਿਲਾਂ ਵਾਲੀ। ਤਿਲਾਂ ਵਾਲੀ ਇਹਨੂੰ ਆਂਹਦੇ ਆ ਕਿ ਜਿਹੜੇ ਤਿਲ ਪਏ ਆ ਉੱਪਰ। ਠੀਕ ਆ। ਮੈਂਹ ਚੰਗੀ ਸੋਹਣੀ ਆ। ਮਧਰੀਆਂ ਗੋਡੀਆਂ ਦੇ ਵਿੱਚ ਆਮ ਕਰਕੇ ਸਾਡੀ ਬਾਰਡਰ ਬੈਲਟ ਦੀਆਂ ਮਹੀਆਂ ਜਿਹੜੀਆਂ ਖਾਸ ਕਰਕੇ ਪੈਂਦੀਆਂ। ਤੇ ਬਾਕੀ ਝੋਲੀ ਝਾਲੀ ਬਿਲਕੁਲ ਬਹੁਤ ਵਧੀਆ ਬਣਾ ਰਹੀ ਆ। ਤੇ ਢਿੱਲ ਵਿਖਾਇਓ ਇੱਕ ਵਾਰ ਲਾ ਲੂ ਕੇ। ਲਓ ਜੀ, ਥਣ ਨੋਕ ਵਾਲਾ ਸੱਜਣੋ ਥਣ ਲੱਗਾ ਤੇ ਵਿਰਲ ਵੁਰਲ ਚੰਗੀ ਮੈਂਹ ਦੀ। ਤੇ ਇਹਦਾ ਸਰਪੰਚ ਸਾਹਿਬ ਮੁੱਲ ਕੀ ਆ?
ਮੁੱਲ ਇਹਦਾ 95 ਮੰਗਦੇ ਆ।
95,000?
ਹਾਂਜੀ, ਤੇ 90 ਦੀ ਛੱਡ ਦਾਂਗੇ।
ਓਕੇ ਆ ਜੀ, ਠੀਕ ਆ। ਅੱਗੇ ਟੇਢੇ ਕੱਟ ਵਾਲੀ ਨੀਲੀ ਆ ਗਈ, ਹਨਾ?
ਹਾਂਜੀ, ਨੀਲੀ ਆ ਗਈ।
ਹਾਂ, ਤੇ ਥੱਲੇ ਧੁੰਨ ਧੁੰਨ ਦੇ ਵੀ ਨਿਸ਼ਾਨੀਆਂ, ਅਗਲੇ ਪੈਰਾਂ ਦੇ ਮੂਹਰ ਦੇ ਵੀ, ਤੇ ਥਣਾਂ ਦੇ ਵੀ, ਥਣ ਵੀ ਵਿੱਚੋਂ ਵਿੱਚੋਂ ਸੱਜਣੋ ਗੁਲਾਬੀ ਆ ਗਏ, ਹਨਾ?
ਸਾਰੀਆਂ ਨਿਸ਼ਾਨੀਆਂ ਹੈਗੀਆਂ ਜੀ।
ਦੁੱਧ ਕਿੰਨਾ ਸਰਪੰਚ ਸਾਹਿਬ?
ਦੁੱਧ 8 ਲੀਟਰ ਜੀ ਇਹਦੇ ਥੱਲੇ।
ਠੀਕ ਆ, 8 ਕੁ ਲੀਟਰ।
ਪਹਿਲੇ ਸੂਏ ਹਲੇ।
ਤੇ ਕੱਟੀ ਵੀ ਮਗਰ ਇਹੋ ਜਿਹੀ ਪਾਈ ਆ।
ਨੀਲੀ ਦੀ ਕੱਟੀ।
ਵਾਹ ਵਾਹ, ਕਿਆ ਬਾਤਾਂ ਹੈ, ਡਬਲ ਫਾਇਦਾ ਆ ਗਿਆ ਨਾ।
ਹਾਂਜੀ, ਹਾਂਜੀ।
ਕੱਟ ਸੱਜਣੋ ਕੱਟੀ ਦੇ ਵੀ ਆ ਗਿਆ ਸੱਜੇ ਹੱਥ ਤੇ ਮੈਂਹ ਦੇ ਖੱਬੇ ਹੱਥ ਆ ਨਾ ਕੱਟ।
ਹਾਂਜੀ।
ਚਲੋ ਤੋਰੀਂ ਬਈ। ਦੁੱਧ 8 ਕਿਲੋ ਸੱਜਣੋ, ਝੋਟੀ ਚੰਗੀ ਆ। ਇੱਕ ਮੀਨ ਠਾਂ ਤੇ ਇੱਕ ਕੁੰਡਾ ਸੱਜਣੋ। ਤੇ ਮੈਂਹ ਚੰਗੀ ਆ, ਕੱਟ ਖੱਬੇ ਬੰਨੇ ਆ ਗਿਆ ਤੇ ਕੱਟੀ ਦੇ ਸੱਜੇ ਬੰਨੇ ਆ ਗਿਆ। ਇਹ ਪਲੂਣ ਹੀ ਆ ਨਾ?
ਹਾਂਜੀ, ਹਾਂਜੀ।
ਪਹਿਲਾ ਸੂਆ ਸੱਜਣੋ ਸੂਈ ਹੋਈ ਹੈ, ਪਲੂਣ ਆ ਗਈ ਤੇ ਨੀਲੀ ਪਿਓਰ ਆ ਗਈ, ਠੀਕ ਆ। ਲਓ ਜੀ।
ਤੇ ਕੱਦ ਬੁੱਤ ਪੂਰਾ ਵੱਡਾ ਹੈ, ਛੋਟੇ ਢਾਂਚੇ 'ਚ ਨਹੀਂ, ਵੱਡੇ ਢਾਂਚੇ 'ਚ ਸੱਜਣੋ। ਤੇ ਰੇਟ ਬਾਈ ਜੀ?
ਰੇਟ ਤਾਂ 90,000 ਮੰਗਦੇ।
ਹਾਂਜੀ।
85,000 ਦੀ ਹਾਂ ਨਾ ਦੇ ਦਾਂਗੇ।
85,000 ਦੀ।
ਹਾਂਜੀ।
ਚਲੋ ਠੀਕ ਆ, ਹੋਰ ਕਰ ਦਿਓ ਘਰ ਆਇਆਂ ਦਾ ਮਾਣ ਤਾਣ।
ਠੀਕ, ਕੋਈ ਗੱਲ ਨਹੀਂ, ਤੁਸੀਂ ਕਰ ਦਿਓ ਸੰਸਾਰ ਜਿੰਨਾ ਕਰਨਾ ਤੁਸੀਂ ਆਪਦੇ ਵੱਲੋਂ ਕਰ ਦਿਓ।
ਤੇ ਅੱਛਾ, ਫਿਰ 2000 ਦਾ ਕਰ ਦਈਏ, 83,000 ਦੀ ਦੇ ਦਈਏ, ਦੇ ਦਿਓ।
ਹਾਂਜੀ, ਕਰ ਦਿਓ। 83,000 ਦੀ ਦੇ ਦਾਂਗੇ।
ਅੱਗੇ ਮੀਣੀ ਆ ਗਈ ਹਨਾ, ਇਹਦਾ ਕੀ ਰਿਕਾਰਡ ਮਾਲਕਾਂ ਨੇ ਦੱਸਿਆ ਮੀਣੀ ਦਾ?
ਹਾਂਜੀ, ਇਹਦਾ ਨਾ 15 ਲੀਟਰ ਤੁਹਾਨੂੰ ਦੱਸਿਆ ਜੀ, ਭੂਰਿਆਂ ਤੋਂ ਆਈ।
ਮੈਂ ਚੰਗੀ ਖੁੱਲੀ ਲੇਵੇ ਦੀ ਹਨਾ, ਆਸਲ ਪੂਰੇ।
ਹਾਂਜੀ, ਭੂਰਿਆਂ ਤੋਂ ਆਈ, ਆਸਲ ਭੂਰੇ ਲੱਗੇ।
ਲਓ ਸੱਜਣੋ, ਮੈਂ ਚੰਗੀ ਵੱਡੀ ਆ, ਇਹ ਆਸਲ ਭੂਰਿਆਂ ਤੋਂ ਆਈ ਆ ਤੇ ਮੀਣੀ ਆ।
ਹਾਂਜੀ ਹਾਂਜੀ ਹਾਂਜੀ, ਕਰੀ ਵਿਖਾ।
ਲਓ ਬਾਈ, ਸੂਆ ਤੀਜਾ ਲਾਓ, ਦੂਜਾ ਲਾਓ, ਚੌਥਾ ਲਾਓ, ਇਹ ਤੁਹਾਡੇ ਤੇ ਡਿਪੈਂਡ ਹੋਊਗਾ ਸੱਜਣੋ।
ਵਿਖਾ। ਹਾਂਜੀ ਹਾਂਜੀ।
ਤੇ ਆ ਗਈ ਮੈਂ ਪੂਰੀ ਜ਼ਬਰਦਸਤ ਆ। ਥਣ ਲੇਵਾ ਦੇਖ ਸਕਦੇ ਜੇ, ਚੰਗਾ ਅਡਰ ਕੁਆਲਿਟੀ ਤਿਆਰ ਕਰਦੀ,
ਹਾਂਜੀ, ਭਾਂਡਾ ਦਾ 16 ਲੀਟਰ ਨੂੰ ਪੀ ਲੈਂਦਾ ਬੰਦਾ।
ਵਜਨ ਵੱਟਾ ਵੀ ਫੁੱਲ ਹੈ ਹਨਾ। ਲਓ ਜੀ, ਤੇ ਇਹਦਾ ਸਰਪੰਚ ਸਾਹਿਬ ਰੇਟ
ਇਹਦਾ ਮੰਗਣ ਨੂੰ ਤਾਂ ਮੰਗਦੇ ਆ ਅਸੀਂ 1.20, 15 ਦੀ ਹਾਂ ਨਾ, 15 ਦੀ ਛੱਡ ਦਾਂਗੇ।
ਜੀ ਹੋਰ ਕਰਦੇ
ਵੀ 2000 ਤੁਸੀਂ ਆਪਦੇ ਵੱਲੋਂ ਕਰ ਦਿਓ ਜੀ।
10 ਦੀ ਨਾ ਦੇ ਦਈਏ? ਹਾਂ ਨਹੀਂ, 1,10,000 ਦੀ ਦੇ ਦਈਏ ਹਨਾ।
ਹਾਂਜੀ, ਦੇ ਦਿਓ, 10 ਦੀ ਦੇ ਦਾਂਗੇ। ਠੀਕ ਹੈ।
ਅੱਗੇ ਮੈਂ ਫੇਰ ਆ ਗਈ ਨੀਲੀ ਰਾਵੀ, ਨੀਲੀ ਦੀਆਂ ਹੀ ਆ ਤਕਰੀਬਨ ਮੱਝਾਂ ਆਪਣੇ ਕੋਲ ਹਨਾ।
ਹਾਂਜੀ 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 ਹਾਂਜੀ। ਉਹ ਮੋਹਰਾ ਜੀ ਦੇ ਨੀਲੀ ਦੀਆਂ ਦੋ।
ਹਾਂ, ਸਾਰੀਆਂ ਨੀਲੀ ਦੀਆਂ, ਪੈਰਾਂ ਦੇ ਨਿਸ਼ਾਨ, ਠੋਡੀ ਤੇ ਮੱਥੇ ਬੱਲ ਫੁੱਲੀਆਂ ਹੈ।
ਹਾਂਜੀ ਹਾਂਜੀ
ਤੇ ਸੱਜਣੋ ਹਰ ਇੱਕ ਨਿਸ਼ਾਨੀ ਬਣਾਉਂਦੀਆਂ ਨੀਲੀ ਦਾ ਹੀ ਮਾਲ, ਕਿਉਂਕਿ ਬਾਰਡਰ ਏਰੀਏ ਚੋਂ ਨੀਲੀ ਖਾਸ ਕਰਕੇ ਮਿਲਣੀ ਆ।
ਹਾਂਜੀ ਹਾਂਜੀ।
ਇਹ ਵੀ ਮਧਰੀਆਂ ਗੋਡੀਆਂ ਦੀ ਮੈਂ ਆ। ਇਹਦੇ ਦਿਨ ਸਰਪੰਚ ਸਾਹਿਬ ਕਿੰਨੇ ਪ੍ਰੋਪਰ ਹੈਗੇ ਆ?
ਬਰੋਬਰ 10 ਕੁ ਦਿਨ ਲੈ ਜਾਊਗੇ।
ਓਕੇ, ਲਓ ਜੀ, 10 ਦਿਨ ਦੀ ਕੱਚੀ ਸੱਜਣੋ।
ਹਾਂਜੀ ਹਾਂਜੀ
ਇਹ ਜੱਤ ਵਾਲੀ ਮੈਂ ਆ ਗਈ ਬਿਲਕੁਲ।
ਹਾਂ ਹਾਂਜੀ।
ਤੇ ਮਾਲਕਾਂ ਨੇ ਕੋਈ ਦੱਸਿਆ ਦਾ ਰਿਕਾਰਡ?
ਰਿਕਾਰਡ ਇਹਦਾ ਵੀ 10-11 ਲੀਟਰ ਹੀ ਇਹਨਾਂ ਦੱਸਿਆ।
ਠੀਕ ਆ, 10-11 ਕਿਲੋ।
ਹਾਂਜੀ ਹਾਂਜੀ
ਲਓ ਜੀ, ਜੱਤ ਵਾਲੀ ਜੀ ਬਿਲਕੁਲ ਰਾਜੀ ਬਾਜੀ ਫੁੱਲ ਆ।
ਹਾਂਜੀ
ਤੇ ਇੱਕ ਰਾ ਪੂਛ ਫੜ ਕੇ ਲੇਵੇ ਦੀ ਬਣਤਰ ਦਿਖਾ ਦਿਓ।
ਹਾਂਜੀ।
ਸਰਪੰਚ ਸਾਹਿਬ ਇਹਦਾ ਰੇਟ ਕੀ ਕਰ ਦੇਣਾ ਏ?
ਇਹਦਾ 90,000 ਰੇਟ ਆ ਤੇ 86 ਦੇ ਦਾਂਗੇ।
ਹਾਂ, 86,000 ਦੀ ਦੇ ਦੇਣਗੇ ਸੱਜਣੋ।
ਹਾਂਜੀ ਹਾਂਜੀ ਹਾਂਜੀ
ਮੈਂ ਚੰਗੀ ਆ, ਜੱਤ ਵਾਲੀ ਮੈਂ ਆ।
ਹਾਂਜੀ
ਤੇ ਪੰਜਵੇਂ ਨੰਬਰ ਤੇ ਆ ਗਈ ਮੈਂ ਵੱਡੀ, ਬੱਚਾ ਵੀ ਮਗਰ ਨੀਲੀ ਦਾ, ਕੱਟੀ ਤੇ ਕੱਟਾ ਜੀ?
ਹਾਂਜੀ। ਕੱਟਾ ਕੱਟਾ ਜੀ।
ਕੱਟਾ ਆ ਗਿਆ, ਮੇਲ ਕਾਫ ਬੱਚਾ ਆ ਗਿਆ ਤੇ ਬਿਲਕੁਲ ਮੋਢੇ ਤੇ ਆਉਂਦੀ ਹੈ ਸੱਜਣੋ।
ਹਾਂਜੀ ਹਾਂਜੀ।
ਠੀਕ ਆ ਸਰਪੰਚ ਸਾਹਿਬ, ਕੱਦ ਚੰਗਾ ਤੇ ਦੁੱਧ ਹੁਣ ਕਿੰਨਾ ਕੁ ਮਿਲਕ ਤੇ ਚੱਲ ਰਹੀ ਆ?
ਆਹ ਕੱਦ ਦਾ ਵੇਖੋ। ਦੁੱਧ ਦਾ ਨਾ ਹੋਏਗਾ 14 ਲੀਟਰ, ਆਪਾਂ 13 ਦੀ ਗਰੰਟੀ ਦਾਂਗੇ।
13 ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ
ਤੇ ਇਹ ਮੈਂ ਇਹ ਏਰੀਏ ਦੀ ਆ, ਮਸਤਗੜ੍ਹ ਜਿਵੇਂ ਕਹਿ ਸਕਦੇ ਆ, ਭੂਰੇ, ਇਹ ਬਿਲਕੁਲ ਲਾਗੇ ਲਾਗੇ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਦਾ ਸੱਜਣੋ ਪੂਰਾ ਕੱਦ ਵੱਡਾ ਹੈ ਤੇ ਨਿੱਕੀ ਗੋਲ ਸਿੰਗੀ ਆ, ਕਿੰਗਰਿਆਂ ਵਾਲਾ ਬਿੰਦੀਆਂ ਵਾਲਾ ਜਿਹਨੂੰ ਸਿੰਗ ਕਹਿ ਸਕਦੇ ਆ।
ਲਓ ਜੀ, ਤੇ ਇਹਦਾ ਰੇਟ ਸਰਪੰਚ ਸਾਹਿਬ?
ਇਹਦਾ 140 ਜੀ।
140 ਚੋਂ ਕੀ ਕਰ ਦੇਣਾ ਪਿਆਰ ਮੁਹੱਬਤ?
20 ਦੀ ਦੇ ਦਾਂਗੇ।
130?
ਨਹੀਂ, 20 ਦੀ।
20 ਦੀ।
20 ਦੀ ਸ਼ਾਇਦ।
ਹੋਰ ਹੋ ਜੂ?
ਹਾਂਜੀ।
ਹੋਰ ਹੋ ਜੂ?
ਨਹੀਂ, ਮੈਂ ਰੇਟ ਇੰਨਾ ਹੀ ਹਾਂ ਪੱਧਰ ਹੀ ਕਰਤਾ।
ਬਿਲਕੁਲ ਫਿਕਸ ਹੀ ਆ। ਓਕੇ ਜੀ। ਇੱਕ ਆ ਗਈ ਵੈੜ ਅੱਗੇ ਹਨਾ?
ਹਾਂਜੀ, ਕੋਈ ਕਸਰ। ਹਾਂਜੀ, ਵੈੜ ਆ ਗਈ।
ਕਿੰਨਾ ਕੁ ਰਿਕਾਰਡ ਆ?
ਇਹਦਾ 16 ਲੀਟਰ ਜੀ ਉਹਨਾਂ ਦੱਸਿਆ ਘਰ ਵਾਲਿਆਂ।
16 ਪਲੱਸ ਚੱਲਦੀ ਰਹੀ ਹੈ ਹਨਾ?
ਹਾਂਜੀ ਹਾਂਜੀ।
ਦੂਜਾ ਸੂਆ ਸੂਣੀ ਆ?
ਦੂਜਾ ਸੂਆ ਜੀ।
ਠੀਕ ਆ। ਲਓ ਸੱਜਣੋ, HF ਦੀ ਵੈੜ ਆ ਤੇ ਦਿਨ ਪ੍ਰੋਪਰ ਕੋਈ 5 ਲੈ ਜੇ, 8 ਲੈ ਜੇ ਹਨਾ?
ਦਿਨ 10, ਹਾਂਜੀ, 10 ਵਜੇ ਜਾ ਸਕਦੀ ਆ ਹਲੇ ਤੇ ਕੋਈ।
10 ਵੀ।
ਹਾਂ, ਸੀਲ ਵੀ ਕਿੱਡੀ ਵੇਖੋ।
ਲਓ ਜੀ, ਹਾਂ ਪੂਰੀ ਸੋਹਣੀ ਆ, ਚੰਗੀ ਸੋਹਣੀ ਸ਼ਾਈਨਿੰਗ ਸ਼ੂਨਿੰਗ ਆ ਗਈ ਆ।
ਹਾਂਜੀ ਹਾਂਜੀ, ਸੀਲ ਬੜੀ ਆ ਜੀ।
ਤੇ ਓਕੇ ਜੀ, ਓਕੇ ਜੀ। ਲਓ ਜੀ, ਹਾਂ ਸੀਲ ਤੇ ਫਿਰ ਬਈ ਯਾਦ ਨਸਲ ਆ।
ਇੱਧਰ ਦੇਖੋ।
ਤੇ ਰੇਟ ਸਰਪੰਚ ਸਾਹਿਬ ਇਹਦਾ?
ਇਹਦਾ 55,000 ਰੇਟ ਆ, 50,000 ਦੀ ਹਾਂ ਨਾ ਛੱਡਦਾ।
ਅੱਛਾ, 50,000 ਦੀ।
ਹਾਂਜੀ ਹਾਂਜੀ।
ਠੀਕ ਆ। ਹੋਰ ਕਰ ਦਿਓ ਘਰ ਆਇਆ ਦਾ ਮਾਨ ਤਾਨ, ਹਜ਼ਾਰ ਹੋਰ ਛੱਡ ਦਿਓ, 49।
ਉਹ ਛੇ ਛੱਡਦਾ ਛੱਡਦਾ ਛੱਡਦਾ, 54,000 ਦੀ ਦੇ ਦਾਂ।
ਠੀਕ ਆ। ਲਓ ਜੀ, 49,000 ਦੀ ਸੱਜਣੋ ਮਿਲ ਜੂ।
ਹਾਂਜੀ ਹਾਂਜੀ।
ਹਾਂ।